ਮੈਂ ਜਗਤਾਰ ਸਿੰਘ ਕਾਲਾ ਝਾੜ, ਸੂਬਾ ਸਕੱਤਰ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ। ਅੱਜ ਅਸੀਂ ਪੰਜਾਬ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਪੁਤਲੇ ਜਿਹੜੇ ਉਹ ਸਾੜ ਰਹੇ ਹਾਂ, ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਸੰਯੁਕਤ ਕਿਸਾਨ ਮੋਰਚੇ ਨੂੰ ਮੀਟਿੰਗ ਦੇ ਕੇ ਉਸ ਮੀਟਿੰਗਾਂ ਤੇ ਗੱਲਬਾਤ ਕਰਨ ਤੋਂ ਬਾਅਦ ਵਾਕਆਊਟ ਕਰਕੇ ਭੱਜ ਗਿਆ ਮੁੱਖ ਮੰਤਰੀ। ਇਸ ਕਰਕੇ ਜਾਣੀ ਅੱਜ ਸਵੇਰੇ ਹੀ ਆਗੂਆਂ ਦੇ ਘਰਾਂ ਦੇ ਉੱਤੇ ਵੱਡੀ ਪੱਧਰ ਤੇ ਛਾਪੇਮਾਰੀ ਉਗਰਾਹਾਂ ਸਾਹਿਬ ਦੇ ਜਾਣੀ ਬਹੁਤ ਵੱਡੀ ਫੋਰਸ ਗਈ ਆ। ਮੇਰੇ ਘਰ ਕਾਲਾ ਝਾੜ ਦੇ ਵਿੱਚ ਜਾਣੀ ਵੱਡੀ ਪੱਧਰ ਦੇ ਉੱਤੇ ਪੁਲਿਸ 50-60 ਜਿਹੜੇ ਪੁਲਿਸ ਵਾਲੇ ਨੇ ਕੰਧਾਂ ਟੱਪ ਕੇ ਕੋਠਿਆਂ ਤੇ ਚੜ੍ਹੇ ਨੇ ਤੇ ਸਾਰੇ ਜਾ ਕੇ ਆਏ ਨੇ। ਇਸ ਕਰਕੇ ਅੱਜ ਅਸੀਂ ਬੇਨਤੀ ਇਹ ਕਰਦੇ ਹਾਂ, ਸਾਰੇ ਪੰਜਾਬ ਦੇ ਵਿੱਚ ਸਾਡੀਆਂ ਪਿੰਡ ਇਕਾਈਆਂ ਨੇ ਜਿੰਨੀਆਂ, ਇਹ ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਸਾਰਿਆਂ ਥਾਵਾਂ ਤੇ ਪੁਤਲੇ ਨੇ ਜਿਹੜੇ ਸਾੜੇ ਜਾਣ। ਅੱਜ ਅਸੀਂ ਵੱਡੀ ਗਿਣਤੀ ਦੇ ਵਿੱਚ ਜਾਣੀ ਇੱਥੇ ਪੁਤਲਾ ਜਿਹੜਾ ਉਹ ਸਾੜ ਰਹੇ ਹਾਂ, ਇਸ ਕਰਕੇ ਕਿਉਂਕਿ ਸਰਕਾਰ ਨੂੰ ਆਇਆ ਵੀ ਅਸੀਂ ਦਬਾ ਦਿਆਂਗੇ, ਕੁੱਟ ਕੇ ਦਬਾ ਦਿਆਂਗੇ, ਗ੍ਰਿਫਤਾਰੀਆਂ ਕਰਕੇ ਦਬਾ ਦਿਆਂਗੇ। ਇਹ ਪੰਜਾਬ ਦੇ ਲੋਕ ਨੇ, ਇੱਥੇ ਅੰਗਰੇਜ਼ਾਂ ਨੇ ਜ਼ਬਰ ਕਰਕੇ ਦੇਖਿਆ, ਮੁਗਲਾਂ ਨੇ ਜ਼ਬਰ ਕਰਕੇ ਦੇਖਿਆ। ਆਉਣ ਵਾਲੇ ਦਿਨਾਂ 'ਚ ਭਗਵੰਤ ਸਿੰਘ ਮਾਨ ਨੂੰ ਵੀ ਜਾਣੀ ਮੀਟਿੰਗ ਦੇਣ ਵਾਸਤੇ, ਕਿਸਾਨਾਂ ਦੀਆਂ ਮੰਗਾਂ ਮੰਨਣ ਵਾਸਤੇ ਮਜਬੂਰ ਕਰਾਂਗੇ। ਇਹ ਜਾਬਰ ਕੰਮ ਆ ਜਿਹੜਾ, ਇਹ ਜਿਹੜੀ ਉਹਨਾਂ ਨੇ ਭਾਜੀ ਪਾਈ ਆ, ਆਉਣ ਵਾਲੇ ਦਿਨਾਂ 'ਚ ਵੱਡੀ ਪੱਧਰ ਤੇ ਪੰਜਾਬ ਦੇ ਲੋਕ ਨੇ ਜਿਹੜੇ ਇਹ ਮੋੜਨਗੇ।
ਹਾਂਜੀ ਪ੍ਰਧਾਨ ਜੀ।
ਜਿਹੜਾ ਜ਼ਬਰ ਕਰ ਰਿਹਾ ਭਗਵੰਤ ਮਾਨ ਰਾਤ ਦਾ, ਕਿਸਾਨਾਂ ਦੇ ਘਰੇ ਵੱਡੇ ਛਾਪੇ ਮਾਰ ਕੇ ਗ੍ਰਿਫਤਾਰੀਆਂ ਪਾ ਰਿਹਾ, ਐ ਆਵਾਜ਼ ਬੰਦ ਨਹੀਂ ਹੋਊਗੀ, ਆਵਾਜ਼ ਬੰਦ ਕਰਨ ਦੀ ਤਿਆਰੀ ਹੈ। ਕਿਸਾਨ ਭਰਾਵਾਂ ਨੂੰ, ਮਜ਼ਦੂਰ ਵੀਰਾਂ ਨੂੰ ਬੇਨਤੀ ਹੈ, ਕੱਲ ਨੂੰ ਵੱਡੀ ਤਾਕਤ ਨਾਲ ਚੰਡੀਗੜ੍ਹ ਵੱਲ ਨੂੰ ਜਾਣਾ ਹੈ। ਅੱਜ ਇਹਦੇ ਪੁਤਲੇ ਸਾੜੇ ਗਏ ਨੇ, ਇਸ ਵਿਰੋਧ 'ਚ ਵੱਡੇ ਪੱਧਰ ਤੇ ਫੋਰਸ ਲਾ ਕੇ ਜਵਾਨਬੰਦੀ ਕਰ ਰਿਹਾ ਭਗਵੰਤ ਮਾਨ ਸਰਕਾਰ, ਮੁੱਖ ਮੰਤਰੀ। ਜਿਵੇਂ ਸੈਂਟਰ ਦਾ ਤਾਨਾਸ਼ਾਹ ਨਰਿੰਦਰ ਮੋਦੀ ਕਰਦਾ ਹੈ, ਉਸੇ ਰਾਹ ਤੇ ਚੱਲਿਆ, ਵਿਚਾਲੇ ਮੀਟਿੰਗ ਛੱਡ ਕੇ ਭੱਜਿਆ। ਇਹ ਬਹੁਤ ਵੱਡੇ ਪੱਧਰ ਤੇ ਨਿਰਾਦਰ ਹੈ ਸੰਯੁਕਤ ਮੋਰਚੇ ਦੇ ਕਿਸਾਨ ਆਗੂਆਂ ਦਾ ਤੇ ਰਾਤ ਦੀ ਫੜਫੜਾਈ ਚੱਲ ਰਹੀ ਹੈ। ਇਸ ਕਰਕੇ ਵੱਡੇ ਪੱਧਰ ਤੇ ਪੁਤਲੇ ਸਾੜ ਕੇ ਸਾਰੇ ਪਿੰਡਾਂ ਨੂੰ ਬੇਨਤੀ ਹੈ, ਵੱਡੇ ਪੱਧਰ ਤੇ ਵੱਡੇ ਤਾਕਤ ਨਾਲ ਜਾਣੀ ਕਿ ਕੱਲ ਨੂੰ ਚੰਡੀਗੜ੍ਹ ਨੂੰ ਚਾਲੇ ਮਾਰਨੇ ਨੇ। ਇਹਦੀ ਮਤਲਬ ਜਿਹੜਾ ਇਹ ਐ ਦਬਾਉਣਾ ਚਾਹੁੰਦਾ ਹੈ, ਐ ਲੋਕ ਕਦੇ ਨਹੀਂ ਦਬੇ ਤੇ ਨਾ ਆਉਣ ਵਾਲੇ ਸਮੇਂ 'ਚ ਦਬਣਗੇ। ਤੁਹਾਡਾ ਸਾਰਿਆਂ ਦਾ ਧੰਨਵਾਦ।
ਇੱਕ ਬੇਨਤੀ ਕਰਦੇ ਆ ਸਾਰੇ ਭਰਾਵਾਂ ਨੂੰ ਕਿ ਜਿੱਥੇ ਵੀ ਵੱਡੀ ਪੱਧਰ ਤੇ ਫੋਰਸ ਜਿਹੜੇ ਪਿੰਡ 'ਚ ਕੇ ਆਗੂਆਂ ਨੂੰ ਚੱਕਣ ਵਾਸਤੇ ਆਉਂਦੇ ਨੇ, ਉੱਥੇ ਉਹਨਾਂ ਦਾ ਘਿਰਾਓ ਕੀਤਾ ਜਾਵੇ, ਜਿਵੇਂ ਸੰਨਾ ਪਿੰਡ ਦੇ ਵਿੱਚ ਘਿਰਾਓ ਹੋਇਆ। ਇਸ ਕਰਕੇ ਪੁਤਲੇ ਸਾੜੋ ਤੇ ਕੱਲ ਦੀ ਪੂਰੀ ਤਿਆਰੀ ਆ ਜਿਹੜੀ, ਉਹ ਸਾਰੇ ਭਰਾਵਾਂ ਨੂੰ ਬੇਨਤੀ ਆ ਕਿ ਕਰੋ ਤੇ ਪੁਤਲੇ ਸਾੜ ਕੇ ਇਹਦਾ ਰੋਸ ਪ੍ਰਦਰਸ਼ਨ ਜਿਹੜਾ ਕੀਤਾ ਜਾਵੇ। ਲੋਕ ਏਕਤਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ।
ਮਜ਼ਦੂਰਾਂ, ਕਿਸਾਨਾਂ ਤੇ ਸਾਡੀਆਂ ਭੈਣਾਂ ਦਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ।
ਵਿਚਾਲੋਂ ਮੀਟਿੰਗ ਛੱਡ ਕੇ ਭੱਜਣ ਵਾਲਾ ਮੁੱਖ ਮੰਤਰੀ ਭਗਵੰਤ ਮਾਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ। ਸਰਕਾਰਾਂ ਤੋਂ ਨਾ ਝਾਕ ਕਰੋ,
ਆਪਣੀ ਰਾਖੀ ਆਪ ਕਰੋ।
ਮੁੱਖ ਮੰਤਰੀ ਭਗਵੰਤ ਮਾਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ।
ਤਾਨਾਸ਼ਾਹੀ ਮੁੱਖ ਮੰਤਰੀ ਭਗਵੰਤ ਮਾਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ।
ਤਾਨਾਸ਼ਾਹੀ ਕਰਨ ਵਾਲਾ ਮੁੱਖ ਮੰਤਰੀ ਭਗਵੰਤ ਮਾਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ।
ਕਿਸਾਨ ਆਗੂਆਂ ਦੇ ਘਰੇ ਛਾਪਾਮਾਰੀ ਕਰਨ ਵਾਲੀ ਪੰਜਾਬ ਪੁਲਿਸ ਮੁਰਦਾਬਾਦ!
ਮੁਰਦਾਬਾਦ।
ਪੰਜਾਬ ਦੇ ਵਿੱਚ ਦਹਿਸ਼ਤ ਪਾਉਣੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਦਹਿਸ਼ਤ ਪਾਉਣ ਵਾਲੀ ਪੰਜਾਬ ਦੀ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁੱਖ ਮੰਤਰੀ ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਆਗੂਆਂ ਦੇ ਮੀਟਿੰਗ ਛੱਡ ਕੇ ਵਿਚਾਲੇ ਭੱਜਣ ਵਾਲਾ ਮੁੱਖ ਮੰਤਰੀ ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੰਯੁਕਤ ਮੋਰਚੇ ਦੇ ਆਗੂਆਂ ਨੂੰ ਧਮਕੀਆਂ ਦੇਣ ਵਾਲਾ ਮੁੱਖ ਮੰਤਰੀ ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਰਕਾਰਾਂ ਤੋਂ ਨਾ ਚਾਕ ਕਰੋ, ਆਪਣੀ ਰਾਖੀ ਆਪ ਕਰੋ। ਕੱਲੇ ਕੱਲੇ ਮਾਰ ਨਾ ਖਾਓ, ਇਕੱਠੇ ਹੋ ਕੇ ਅੱਗੇ ਆਓ। ਕੀ ਕਰਨਗੇ ਜੇਲਾਂ ਥਾਣੇ,
ਲੋਕਾਂ ਦੇ ਹੜ ਵੱਧਦੇ ਜਾਣੇ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਾਂ ਤੇ ਜ਼ਬਰ ਕਰਨ ਵਾਲੀ ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।